ਬੋਲੀਏ ਸਤਿਗੁਰ ਸੁਵਾਮੀ ਜੀ ਮਹਾਰਾਜ ਕੀ ਜੈ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਨਦੀ ਪਾਰ ਕੁਟੀਆ ਵਾਲੇ ਸਤਿਗੁਰ ਸੁਵਾਮੀ ਜੀ ਮਹਾਰਾਜ, ਜਿਨ੍ਹਾਂ ਦਾ ਰੱਖੜੀ ਵਾਲੇ ਦਿਨ ਅੱਜ ਜਨਮ ਦਿਨ ਹੈ। ਵੈਸੇ ਤਾਂ ਜਨਮ ਦਿਨ ਦਾ ਕੋਈ ਭੇਦ ਭਾਵ ਹੈ ਨਹੀਂ, ਕੁਝ ਪਤਾ ਨਹੀਂ, ਪਰ ਕਹਿਣ ਦੇ ਮੁਤਾਬਕ ਰੱਖੜੀ ਵਾਲੇ ਦਿਨ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਸੋ ਅੱਜ ਸਤਿਗੁਰ ਸੁਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ ਵੀ ਜਨਮ ਦਿਨ ਮਨਾਇਆ ਗਿਆ ਹੈ। ਉਹਨਾਂ ਦੇ ਜਨਮ ਦਿਨ ਦਾ ਕੇਕ ਕੱਟਿਆ ਗਿਆ ਹੈ। ਇੱਥੇ ਕੀਰਤਨ ਚੱਲ ਰਹੇ ਨੇ, ਭਜਨ ਚੱਲ ਰਹੇ ਨੇ, ਉਹ ਵੀ ਸਾਰੇ ਤੁਹਾਨੂੰ ਦਿਖਾਉਂਦੇ ਆ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
महाराज का जन्मदिन मनाया जा रहा है कुटिया में। सभी ने बोलना मेरे साथ, जो नहीं बोल सकते हाथ से ताली जरूर बजाएंगे। प्यारा जन्म दिवस है आया, कुटिया ਨੂੰ खूब सजाया। प्यारा जन्म दिवस है आया, कुटिया ਨੂੰ खूब सजाया। प्यारा जन्म दिवस है आया, कुटिया ਨੂੰ खूब सजाया। प्यारा कुटिया ਨੂੰ खूब सजाया। ਅੱਜ ਸੰਗਤਾਂ ਨੇ ਖੁਸ਼ੀਆਂ ਮਨਾਉਂਦੀਆਂ ਮਨਾਉਂਦੀਆਂ। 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 ਰਾਏ ਖੁਸ਼ੀ ਵਾਲੇ ਗੀਤ ਨੇ ਉਹ ਗਾਉਂਦੀਆਂ ਗਾਉਂਦੀਆਂ। ਰਾਏ ਖੁਸ਼ੀ ਵਾਲੇ ਗੀਤ ਨੇ ਉਹ ਗਾਉਂਦੀਆਂ ਗਾਉਂਦੀਆਂ। ਰੰਗ ਚਾਰੇ ਪਾਸੇ ਖੁਸ਼ੀਆਂ ਦਾ ਛਾਇਆ, ਪਿਆਰਾ ਜਨਮ ਦਿਵਸ ਨਗਰ ਨਿਵਾਸੀ ਮਨ ਆਮਦੇ ਸਜ ਆਮਦੇ, ਅੱਜ ਨਗਰ ਨਿਵਾਸੀ ਸਜ ਆਮਦੇ, ਅੱਜ ਨਗਰ ਨਿਵਾਸੀ ਸਜ ਆਮਦੇ, ਅੱਜ ਆਮਦੇ, ਅੱਜ ਨਗਰ ਨਿਵਾਸੀ ਸਜ ਆਮਦੇ, ਸਜ ਆਮਦੇ। ਅਮਰਜੀਤ ਧੀਮਾਨ ਚੈਨਲ ਵਾਲੇ ਆਮਦੇ, ਅਮਰਜੀਤ ਧੀਮਾਨ ਵਾਲੇ ਆਮਦੇ, ਆਮਦੇ। ਤੇ ਨੱਚ ਨੱਚ ਖੁਸ਼ੀਆਂ ਮਨਾਵਦੇ, ਮਨਾਵਦੇ। ਨੱਚ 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 ਖੁਸ਼ੀਆਂ ਮਨਾਵਦੇ, ਮਨਾਵਦੇ। ਨੂਰ ਚਾਰੇ ਪਾਸੇ ਖੁਸ਼ੀਆਂ ਦਾ ਛਾਇਆ, ਕੁਟੀਆ ਨੂੰ ਖੂਬ ਸਜਾਇਆ। ਪਾਸੇ ਖੁਸ਼ੀਆਂ ਦਾ ਛਾਇਆ, ਕੁਟੀਆ ਨੂੰ ਖੂਬ ਸਜਾਇਆ। ਪਿਆਰਾ ਜਨਮ ਦਿਵਸ ਹੈ ਆਇਆ, ਕੁਟੀਆ ਨੂੰ ਖੂਬ ਸਜਾਇਆ। आज आनंद बरस रहा है, आज आनंद बरस रहा है, पत्ता पत्ता हर्ष रहा है, रहा है, पत्ता पत्ता हर्ष रहा है, रहा है। ਅੱਜ ਦਿਨ ਖੁਸ਼ੀਆਂ ਦਾ ਆਇਆ, ਕੁਟੀਆ ਨੂੰ ਖੂਬ ਸਜਾਇਆ। ਅੱਜ ਦਿਨ ਖੁਸ਼ੀਆਂ ਦਾ ਆਇਆ, ਕੁਟੀਆ ਨੂੰ ਖੂਬ ਸਜਾਇਆ। ਪਿਆਰਾ ਜਨਮ ਦਿਵਸ ਹੈ ਆਇਆ, ਕੁਟੀਆ ਨੂੰ ਖੂਬ ਸਜਾਇਆ।
ਪਿਆਰਾ ਜਨਮ ਦਿਵਸ ਹੈ ਆਇਆ, ਕੁਟੀਆ ਨੂੰ ਖੂਬ ਸਜਾਇਆ। ਪਿਆਰਾ ਜਨਮ ਦਿਵਸ ਹੈ ਆਇਆ, ਕੁਟੀਆ ਨੂੰ ਖੂਬ ਸਜਾਇਆ। ਪਿਆਰਾ ਜਨਮ ਦਿਵਸ ਹੈ ਆਇਆ, ਕੁਟੀਆ ਨੂੰ ਖੂਬ ਸਜਾਇਆ। ਪਿਆਰਾ ਜਨਮ ਦਿਵਸ ਹੈ ਆਇਆ, ਕੁਟੀਆ ਨੂੰ ਖੂਬ ਸਜਾਇਆ। ਪਿਆਰਾ ਜਨਮ ਦਿਵਸ ਹੈ ਆਇਆ, ਕੁਟੀਆ ਨੂੰ ਖੂਬ ਸਜਾਇਆ। ਬੋਲੀਏ ਸਤਿਗੁਰ ਸੁਵਾਮੀ ਜੀ ਮਹਾਰਾਜ ਜੀ। ਵਿੱਚ ਕਦੋਂ ਤੱਕ ਸੁੱਤਿਆ,
ਕਿਤਾਬਾਂ ਵਿੱਚ ਕਦੋਂ ਤੱਕ ਸੁੱਤਿਆ,
ਅੱਖੀਆਂ ਦੇ ਵਿੱਚ ਕਦੋਂ ਤੱਕ ਰਹਿ ਲੁਕਿਆ,
ਅੱਖੀਆਂ ਦੇ ਵਿੱਚ ਰਹੇ ਕਦੋਂ ਤੱਕ ਲੁਕਿਆ।
ਤੈਨੂੰ ਅੰਦਰੋਂ ਹੀ ਲੱਭ ਕੇ ਦਿਖਾਉਣਾ, ਤੈਨੂੰ ਅੰਦਰੋਂ ਹੀ ਲੱਭ ਕੇ ਦਿਖਾਉਣਾ, ਖੈਰ ਪੱਲੇ ਪਵੇ ਨਾ ਪਵੇ, ਤੇਰਾ ਦਰ ਛੱਡ ਕੇ ਨਹੀਂ ਜਾਣਾ, ਖੈਰ ਪੱਲੇ ਪਵੇ ਨਾ ਪਵੇ। ਆਖਦੇ ਨੇ ਲੋਕੀ ਫਲ ਸਬਰਾਂ ਦੇ ਮਿੱਠੇ ਨੇ,
ਆਖਦੇ ਨੇ ਲੋਕੀ ਫਲ ਸਬਰਾਂ ਦੇ ਮਿੱਠੇ ਨੇ,
ਆਖਦੇ ਨੇ ਲੋਕੀ ਫਲ ਸਬਰਾਂ ਦੇ ਮਿੱਠੇ ਨੇ,
ਆਖਦੇ ਨੇ ਲੋਕੀ ਫਲ ਸਬਰਾਂ ਦੇ ਮਿੱਠੇ ਨੇ।
ਤਰ ਜਾਂਦੇ ਭਗਤਾਂ ਦੇ ਇੱਕ ਦਿਨ ਚਿੱਟੇ ਨੇ,
ਤਰ ਜਾਂਦੇ ਭਗਤਾਂ ਦੇ ਇੱਕ ਦਿਨ ਮਿੱਠੇ ਨੇ।
ਪਾ ਲੈ ਜਿਹੜੇ ਤੂੰ ਬਖੇੜਿਆ ਚ ਪਾਉਣਾ, ਪਾ ਲੈ ਜਿਹੜੇ ਤੂੰ ਬਖੇੜਿਆ ਚ ਪਾਉਣਾ, ਖੈਰ ਪੱਲੇ ਪਵੇ ਨਾ ਪਵੇ, ਤੇਰਾ ਦਰ ਛੱਡ ਕੇ ਨਹੀਂ ਜਾਣਾ, ਖੈਰ ਪੱਲੇ ਪਵੇ ਨਾ ਪਵੇ।
ਦਿਲ ਤੇਰਾ ਦਿਲ ਇੱਕ ਦਿਨ ਤੇਰਾ ਮੋਮ ਵਾਂਗੂ ਟਲੇਗਾ,
ਇੱਕ ਦਿਨ ਤੇਰਾ ਮੋਮ ਵਾਂਗੂ ਢਲੇਗਾ,
ਚੌਹੀ ਪਾਸੇ ਪ੍ਰੇਮ ਵਾਲਾ ਦੀਪ ਜਦੋਂ ਜਲੇਗਾ,
ਚੌਹੀ ਪਾਸੇ ਪ੍ਰੇਮ ਵਾਲਾ ਦੀਪ ਜਦੋਂ ਜਲੇਗਾ।
ਗਿਆਨ ਚੰਦ ਦਾ ਏ ਆਖਰੀ ਠਿਕਾਣਾ, ਗਿਆਨ ਚੰਦ ਦਾ ਏ ਆਖਰੀ ਠਿਕਾਣਾ, ਖੈਰ ਪੱਲੇ ਪਵੇ ਨਾ ਪਵੇ, ਤੇਰਾ ਦਰ ਛੱਡ ਕੇ ਨਹੀਂ ਜਾਣਾ, ਖੈਰ ਪੱਲੇ ਪਵੇ ਨਾ ਪਵੇ, ਅਸੀਂ ਜੱਗੀਆਂ ਦਾ ਫਰਜ਼ ਨਿਭਾਣਾ, ਖੈਰ ਪੱਲੇ ਪਵੇ ਨਾ ਪਵੇ। ਤੇਰਾ ਦਰ ਛੱਡ ਕੇ ਨਹੀਂ ਓ ਜਾਣਾ, ਮੈਂ ਤੇਰਾ ਦਰ ਛੱਡ ਕੇ ਨਹੀਂ ਓ ਜਾਣਾ, ਖੈਰ ਪੱਲੇ ਪਵੇ ਨਾ ਪਵੇ। ਬੋਲੀ ਸਤਿਗੁਰ ਸੁਵਾਮੀ ਜੀ
ਮਹਾਰਾਜ ਕੀ ਜੈ।
वैसे तो कहते हैं कि उनकी उम्र का पता नहीं है कि कितनी उम्र है, कब जन्म हुआ, किसी को पता नहीं। लेकिन जो भृगु जी का होशियारपुर में पत्रिका निकलता है, उसी ने भृगु जी ने ही बताया था कि स्वामी जी शिव स्वरूप आत्मा है। तो उन्नीस सौ इक्यासी पंद्रह अगस्त रखड़ी का दिन था। स्वामी जी महाराज भी अपने यहाँ साथियों के साथ वहां पहुंचे हुए थे भृगु जी के दरबार में। तो वहां शिवचरण जी, पंडित शिवचरण जी वहां थे। तो उन्होंने पत्रिका निकाल कर कहा था कि आज स्वतंत्रता दिवस है और रखड़ी का दिन है और आज हमारे गुरु महाराज का भी जन्मदिन है। ये भृगु जी ने बताया था। बोलिए सतगुरु स्वामी जी
महाराज की जय।
और कब हुआ, कितने वर्ष हुए, ये पता नहीं, क्योंकि सतगुरु स्वामी जी महाराज का जो पासपोर्ट भी बना था, इंग्लैंड जाने के लिए बना था, उसमें उनकी जो डेट लिखी थी सोलह जनवरी उन्नीस सौ उन्नीस सौ एक उन्नीस सौ एक उन्नीस सौ एक लिखी थी, क्योंकि उन्नीस सौ से पहले लिख नहीं सकते, वो सॉफ्टवेयर उठाता नहीं।
Hello check, hello hello.
सोलह जनवरी उन्नीस सौ एक।
तो वैसे ही लिखाई थी। तो भृगु जी ने बताया था कि सतगुरु स्वामी महाराज का जन्म रखड़ी वाले दिन हो रहा था, इसलिए रखड़ी वाले दिन हमेशा यहाँ मनाया जाता। बोलिए सतगुरु स्वामी जी महाराज की।
ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ। ਅ, ਸਵਾਮੀ ਜੀ ਦਾ ਜਨਮ ਦਿਨ ਵੀ ਹੈ ਜੀ ਅੱਜ, ਰਕਸ਼ਾ ਬੰਧਨ ਵੀ ਬਹੁਤ ਬੜਾ ਤਿਉਹਾਰ ਹੈ ਤੇ ਇੱਥੇ ਸਵੇਰੇ ਅੱਜ ਹਵਨ ਹੋਏ ਆ ਤੇ ਹਵਨ ਤੋਂ ਬਾਅਦ ਲੰਗਰ ਸ਼ੁਰੂ ਹੋਇਆ ਗਿਆਰਾਂ ਵਜੇ ਤੇ ਸਵੇਰੇ ਨੌਂ ਵਜੇ ਦਾ ਭਗਤੀ ਸੰਗੀਤ ਚੱਲ ਰਿਹਾ। ਸਾਡੇ ਜਿਹੜੇ ਲੋਕਲ ਸਿੰਗਰ ਹੈ, ਉਹ ਆਪਣੀ ਅ, ਆਵਾਜ਼ 'ਚ ਸਵਾਮੀ ਦੇ ਗੁਣ ਗਾ ਰਹੇ ਤੇ ਸਭ ਨੂੰ ਬਲੇਸਿੰਗ ਮਿਲ ਰਹੀਆਂ। ਬਹੁਤ ਦੂਰੋਂ ਦੂਰੋਂ ਬੰਦੇ ਆ ਰਹੇ ਆ ਤੇ ਸਵਾਮੀ ਜੀ ਦੀਆਂ ਅ, ਸ਼ੁਭ ਕਾਮਨਾਵਾਂ ਸਭ ਸਾਰੇ ਅ, ਸਾਰੇ ਜਿਹੜੇ ਉਹਨਾਂ ਦੇ ਭਗਤ ਆ, ਉਹਨਾਂ ਨਾਲ ਹੈਗੀਆਂ। ਤੇ ਸਵਾਮੀ ਜੀ ਅਹ, ਤੁਹਾਨੂੰ ਪਤਾ ਹੀ ਹੈ, ਸਭ ਧਰਮਾਂ ਦੇ ਉੱਪਰ ਸੀ, ਕਿਸੇ ਧਰਮ ਨਾਲ ਉਹਨਾਂ ਦਾ ਕੋਈ ਨਹੀਂ। ਉਹ ਕਹਿੰਦੇ ਵੀ ਜਿਹੜੇ ਧਰਮ 'ਚ ਤੁਸੀਂ ਹੈਗੇ, ਉਹ ਧਰਮ ਨੂੰ ਤੁਸੀਂ ਮੰਨੋ ਤੇ ਰੱਬ ਦਾ ਨਾਮ ਲਓ ਕਿਸੇ ਵੀ ਰੂਪ 'ਚ। ਇਹ ਉਹਨਾਂ ਦੇ ਲੈਸਨ ਸੀ, ਉਹਨਾਂ ਦੇ ਲੈਸਨ ਤੇ ਅਸੀਂ ਅੱਗੇ ਚੱਲ ਰਹੇ ਹਾਂ। ਔਰ ਤੁਸੀਂ ਦੇਖ ਰਹੇ ਹੋ, ਇੱਥੇ ਹਿੰਦੂ ਸਿੱਖ ਏਕਤਾ ਦਾ ਬਹੁਤ ਬੜਾ ਇੱਕ ਪ੍ਰਤੀਕ ਹੈ, ਜਿੱਥੇ ਹਰੇਕ ਬੰਦਾ ਸੇਵਾ ਕਰਦਾ, ਹਰੇਕ ਬੰਦਾ ਪੂਜਾ ਕਰਦਾ, ਪਾਠ ਕਰਦਾ। ਇਹ ਸਿਰਫ ਸਵਾਮੀ ਜੀ ਦੇ ਕੁਟੀਆ ਦੇਖਣ ਨੂੰ ਮਿਲਦਾ ਹੈ। ਬੋਲੋ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ।